ਭਾਰੀ ਮਾਤਰਾ ਦੇ ਵਿੱਚ ਪਏ ਤੰਬਾਕੂ, ਜਰਦੇ ਅਤੇ ਬੀੜੀਆਂ ਸਿਗਰਟਾਂ ਦੀਆਂ ਇਹ ਤਸਵੀਰਾਂ ਕਿਸੇ ਖੋਖੇ ਜਾਂ ਦੁਕਾਨ ਦੀਆਂ ਨਹੀਂ, ਸਗੋਂ ਇਹ ਤਸਵੀਰਾਂ Faridkot ਦੀ modren jail ਦੇ ਬਾਹਰ ਦੀਆਂ ਨੇ, ਜਿੱਥੇ ਪੁਲਿਸ ਨੇ ਭਾਰੀ ਮਾਤਰਾ ਦੇ ਵਿੱਚ ਇਹ ਸਮਾਨ ਬਰਾਮਦ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਰਿਕਸ਼ਾ ਚਾਲਕ ਕਿਸੇ ਦੇ ਕਹਿਣ ਉੱਤੇ ਜੇਲ੍ਹ ਦੇ ਵਿੱਚ ਬਣੇ ਮੰਦਰ ਦੇ ਲਈ ਸਪੀਕਰ ਛੱਡਣ ਗਿਆ ਸੀ। ਜਦੋਂ ਜੇਲ੍ਹ ਦੇ ਵਿੱਚ ਤਲਾਸ਼ੀ ਹੋਈ ਤਾਂ ਸਪੀਕਰਾਂ ਦੇ ਵਿੱਚੋਂ ਇਹ ਸਾਰਾ ਸਮਾਨ ਬਰਾਮਦ ਹੋਇਆ, ਜੋ ਕਿ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ।
ਕੇ ਆਇਆ ਤੂੰ ਸਮਾਨ ਜਿਹੜਾ ਲੈ ਕੇ ਆਇਆ?
ਮੈਂ ਲਿਆ ਬਕਸੇ ਲੈ ਕੇ ਆਇਆ ਸੀ ਜੀ।
ਕਿਹਨੇ ਭੇਜਿਆ ਤੈਨੂੰ?
ਉਹ ਗੱਡੀ ਵਾਲਿਆਂ ਨੇ।
ਕੀ ਕਹਿੰਦੇ ਸੀ?
ਮੈਨੂੰ ਕਹਿੰਦੇ ਜਾ ਯਾਰ ਮੰਦਰ ਤੇ ਅੰਦਰ ਲਾ ਕੇ ਲਾਏ ਲਾ ਆ ਜਾ ਕੇ।
ਕਿੰਨੇ ਪੈਸੇ ਦਿੱਤੇ ਸੀ ਤੈਨੂੰ?
30 ਰੁਪਏ ਜੀ।
ਤੈਨੂੰ ਦੱਸਿਆ ਵੀ ਕੀ ਕੁਛ ਲੈ ਕੇ ਜਾਣਾ ਸੀ?
ਨਾ, ਮੈਨੂੰ ਇਹਨਾਂ ਨੇ ਮੈਨੂੰ ਕਹਿੰਦੇ ਕੋਈ ਪਤਾ ਹੀ ਨਹੀਂ ਸੀ।
ਤੈਨੂੰ ਕਹਿੰਦੇ ਇਕੱਲੇ ਬਕਸੇ ਲੈ ਜਾ?
ਹਾਂ, ਮੈਨੂੰ ਕਹਿੰਦੇ ਬਕਸੇ ਲਾ ਕੇ ਤੇ ਉੱਥੇ ਗੇਟ ਤੇ ਖੜੀ ਤੇ ਸਾਡਾ ਵੀ ਉੱਥੇ ਲਾ ਕੇ ਤੇ ਮੁੜਿਆ ਤੂੰ ਆਪਦਾ।
ਕੋਈ ਬੰਦੇ ਦਾ ਨਾਮ ਦੱਸਿਆ ਕਿਹਦੇ ਵਾਸਤੇ, ਕਿਹਨੂੰ ਦੇਣੇ ਆ?
ਹੈ?
ਕੋਈ ਬੰਦੇ ਦਾ ਨਾਮ ਵਗੈਰਾ?
ਨਹੀਂ ਨਾ, ਮੈਨੂੰ ਇਹ ਨਾਮ ਵਗੈਰਾ ਨਹੀਂ ਹੁੰਦਾ ਦੱਸਿਆ ਕੋਈ।
ਕਿੰਨੇ ਬੰਦੇ ਸੀ ਉਹ?
ਦੋ ਜਣੇ ਸੀ।
ਮੋਨੇ ਸੀਗੇ ਕੀ ਸੀ?
ਮੋਨੇ ਸੀ ਦੋਨੇ।
ਤੈਨੂੰ ਪਤਾ ਸੀ ਵੀ ਇਹ 'ਚ ਸਮਾਨ ਕੋਈ ਇਸ ਤਰ੍ਹਾਂ ਦਾ
ਨਾ ਨਾ, ਆਪਾਂ ਨੂੰ ਨਹੀਂ ਪਤਾ, ਪਤਾ ਹੀ ਨਹੀਂ ਜੀ।
ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜੇਲ੍ਹ ਦੇ ਅੰਦਰ ਇੱਕ ਬੀੜੀ ਦੀ ਕੀਮਤ 100 ਰੁਪਏ ਹੈ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਸਮਾਨ ਦੀ ਜੇਲ੍ਹ ਦੇ ਅੰਦਰ ਵਿਕਰੀ ਲੱਖਾਂ ਰੁਪਏ ਦੇ ਕਰੀਬ ਹੋਣੀ ਸੀ।
ਇਹ ਇੱਥੇ ਜੀ ਆਪਣੇ ਬੜੇ, ਮੈਂ ਪੰਜਾਬ ਹੋਮਗਾਰਡ ਜੇਲ੍ਹ ਦਾ ਇੰਚਾਰਜ, ਗਾਰਡ ਦਾ ਇੰਚਾਰਜ ਹਾਂ ਜੀ। ਇੱਥੇ ਜਦੋਂ ਰਕਸ਼ਾ ਅੰਦਰ ਆਇਆ ਤਾਂ ਉਹਦੇ ਸਪੀਕਰ ਲੱਦੇ ਹੋਏ ਸੀਗੇ ਜੀ। ਇਹ ਕਹਿ ਰਿਹਾ ਵੀ ਅੰਦਰ ਜੇਲ੍ਹ 'ਚ ਇਹ ਮੰਦਰ ਦਾ, ਜੇਲ੍ਹ ਦੇ ਵਿੱਚ ਮੰਦਰ ਬਣਿਆ ਵੀ ਉੱਥੇ ਮੰਦਰ ਦੇ ਵਿੱਚ ਸਪੀਕਰ ਜਾਣੇ ਆ। ਔਰ ਮੈਨੂੰ ਸ਼ੱਕ ਪੈਣ 'ਤੇ ਜਦੋਂ ਮੈਂ ਉਹਨਾਂ ਦੀ ਖੋਲ੍ਹ ਕੇ ਅਸੀਂ ਤਲਾਸ਼ੀ ਲਈ ਤਾਂ ਜਰਦਾ, ਸਿਗਰਟਾਂ, ਬੀੜੀਆਂ ਦੇ ਇਹ ਬਾਕਸ ਜਿਹੜੇ ਸੀਗੇ ਭਰੇ ਹੋਏ ਸੀਗੇ ਜੀ।
ਖੁੱਲ੍ਹੇ ਆ ਜੀ
372 ਬੰਡਲ ਖੁੱਲ੍ਹੇ ਤੇ 42 ਪੈਕਟ ਹੈਗੇ ਆ ਬੰਦ ਬੰਡਲ ਬੀੜੀਆਂ ਦੇ,
ਤੇ 42 ਪੈਕਟ ਬੰਦ ਬੰਡਲਾਂ ਦੇ, ਜਾਣੀ ਕਿ ਜਿਹਦੇ 24 ਪੈਕਟ ਬੰਡਲ ਹੁੰਦੇ ਆ ਇੱਕ ਪੈਕਟ ਦੇ ਵਿੱਚ,
ਤੇ 7 ਪੈਕਟ ਹੈਗੇ ਜਰਦੇ ਦੇ ਜੀ ਵੱਡੇ, 7
ਪੁੜੇ
ਜੇਲ੍ਹ ਦੇ ਅੰਦਰ ਇਹ ਕੀ ਰੇਟ ਤੇ
ਪੁੜੇ।
ਤੇ ਸਿਗਰਟਾਂ।
ਵਿਕਰੀ ਹੁੰਦੀ ਹੈ ਇਹਦੀ?
ਉਹ ਤਾਂ ਹੁਣ ਇਸ ਬਾਰੇ ਸਾਨੂੰ ਨਹੀਂ ਪਤਾ ਜੀ ਕੀ ਹੋਦਾ। ਜਦ ਇਹ ਸਮਾਨ ਅਸੀਂ ਫੜਿਆ ਜੀ ਜਿਹੜਾ ਜਾ ਰਿਹਾ ਸੀ ਅੰਦਰ।
ਕਿਹੜੀ ਗੱਡੀ 'ਚ ਲੈ ਕੇ ਆਏ ਸੀਗੇ?
ਇਹ ਰਕਸ਼ੇ ਤੇ ਜਾ ਰਿਹਾ ਸੀਗਾ ਜੀ ਅੰਦਰ।
ਬਾਹਰੋਂ ਕਿ
ਤੇ ਜਿਹੜਾ ਬਾਕਸ ਆ ਉਹ ਕਿੱਥੇ ਲੈ ਕੇ ਚੱਲੇ ਸੀਗੇ?
ਇਹ ਅੰਦਰ ਕਹਿੰਦੇ ਵੀ ਇਹ ਮੰਦਰ 'ਚ ਜਾਣਾ ਜੀ, ਇਹ ਜੇਲ੍ਹ ਦੇ ਵਿੱਚ ਵੀ ਮੰਦਰ ਦੇ ਵਿੱਚ ਜਾਣਾ ਜੀ।
ਇਹ ਮੰਦਰ
ਕੋਈ ਪ੍ਰੋਗਰਾਮ?
ਇਹ ਰਕਸ਼ੇ ਵਾਲਾ ਇਕੱਲਾ ਹੀ ਸੀਗਾ ਜੀ, ਉਹ ਗੱਡੀ 'ਚ ਸੀਗੇ ਦੋ ਜਣੇ ਜੀ। ਬਸ ਹੁਣ ਇਹ SSP ਸਾਹਿਬ ਦੇ ਨੋਟਿਸ ਲਿਆ ਦਿੱਤਾ ਜੀ, ਜੋ ਹੈ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਆਪਣੇ ਹਿਸਾਬ ਕਰਨਗੇ ਜੀ।
ਕਾਨੂੰਨੀ ਕਾਰਵਾਈ ਆਪੇ ਕਰਨਗੇ।
ਹਾਂਜੀ।
ਇਹ ਘਟਨਾ ਬਿਆਨ ਕਰ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਜਿੰਨੀ ਮਰਜ਼ੀ ਸਖਤੀ ਵਰਤ ਲਵੇ, ਪਰ ਅਪਰਾਧੀ ਕਿਸਮ ਦੇ ਲੋਕ ਆਪਣੀਆਂ ਨਵੀਆਂ ਚਾਲਾਂ ਚੱਲਣ ਤੋਂ ਬਾਜ਼ ਨਹੀਂ ਆਉਂਦੇ। ਪਰ ਇਹ ਸਭ ਨੇ ਜੇਲ੍ਹ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਖੜਾ ਕਰ ਦਿੱਤਾ ਹੈ। Faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।